ਗੈਂ.ਗ.ਸ.ਟਰ ਦੇਖੋ ਪੋਲੀਟੀਕਲੀ ਬਣਾਉਂਦੇ ਆ।
ਹੂੰ।
ਮੈਂ ਇੱਕ ਆਮ ਘਰ ਦਾ ਇਨਸਾਨ ਆ, ਬੱਚਾ ਸੀਗਾ, ਮੈਂ ਘਰੇ ਬੈਠਿਆ ਹੋਣਾ, ਮੇਰੇ ਤੇ ਤਿੰਨ ਸੌ ਸੱਤ ਦਾ ਮੁਕੱਦਮਾ ਹੋ ਗਿਆ ਜੀ। ਮੈਂ ਜਿ- ਕਈ ਵਾਰੀ ਮੇਰੇ ਬ੍ਰਦਰ ਦਾ ਨਾਮ ਆ ਗਿਆ, ਉਹਦਾ ਕੋਈ ਕੇਸ ਕਿਸੇ 'ਚ ਕੋਈ ਰੌ- ਰੌਲਾ ਵੀ ਨਹੀਂ ਹੈ, ਉਹਦਾ ਨਾਮ ਪੈ ਗਿਆ।
ਹੂੰ।
ਹੁਣ ਚਲੋ ਕਈ ਵਾਰੀ ਸਿਚੁਏਸ਼ਨ ਇਦਾਂ ਦੀ ਬਣ ਜਾਂਦੀ, ਬੰਦਾ ਕਹਿੰਦਾ ਵੀ ਮੇਰੇ ਤੇ ਆਲਰੇਡੀ ਪਰਚੇ ਪੈ ਰਹੇ ਆ। ਮੈਂ ਜੇ ਤੁਹਾਨੂੰ ਆਪਣੇ ਕੇਸਾਂ ਦੀ ਲਿਸਟ ਦੇਵਾਂ ਤੇ ਮੇਰੇ 'ਚ ਸੱਤ ਅੱਠ ਕੇਸ ਇਦਾਂ ਦੇ ਸੀ ਵੀ ਜਿਹੜੇ ਕਿ ਪ੍ਰੈਸ਼ਰਾਈਜ਼ ਮੇਰੇ ਤੇ ਕ੍ਰੀਏਟ ਕੀਤੇ ਗਏ।
ਤੁਹਾਡਾ ਕੋਈ ਉਹਦੇ ਨਾਲ ਲੈਣਾ ਦੇਣਾ ਨਹੀਂ ਸੀ?
ਮੇਰਾ ਕੋਈ ਲੈਣਾ ਦੇਣਾ ਨਹੀਂ।
ਹੂੰ।
ਜਦੋਂ ਕੋਰਟ 'ਚ ਕੇਸ ਫਾਈਲ ਹੋਈ, ਗਵਾਹ ਗਵਾਹ ਗਏ ਉੱਥੇ, ਤੇ ਮੈਨੂੰ ਬਰੀ ਕਰ ਦਿੱਤਾ ਗਿਆ ਕੇਸਾਂ 'ਚੋਂ।
ਹੂੰ। ਪਰ ਜਿਹੜੀ ਖੱਜਲ ਖੁਆਰੀ ਹੋਈ ਉਹ ਹੋਈ।
ਖੱਜਲ ਖਰਾਬੀ ਤਾਂ ਫਿਰ ਹੋਣੀ ਹੀ ਹੈ ਜੀ ਜਦੋਂ ਇਹ ਤਾਂ ਚਲੋ ਮੈਨੂੰ ਐ ਲੱਗਦਾ ਕਿ ਸਮਾਂ ਮਾੜਾ ਸੀਗਾ ਤੇ ਉਸ ਸਮੇਂ 'ਚੋਂ ਨਿਕਲੇ ਆ।
ਹੂੰ।
ਪਰ ਇਹ ਆ ਵੀ ਗੈਂ.ਗ.ਸ.ਟਰ ਕਹਿਣਾ ਇੱਕ ਬੜੀ ਮੈਨੂੰ ਲੱਗਦਾ ਕਿ ਬਹੁਤ ਗਲਤ ਗੱਲ ਆ। ਆਮ ਲੋਕਾਂ ਨੂੰ ਸੁਣਨ 'ਚ ਤਾਂ ਬਹੁਤ ਚੰਗਾ ਲੱਗਦਾ ਹੋਣਾ ਵੀ ਗੈਂ.ਗ.ਸ.ਟਰ ਇਦਾਂ ਇਹ ਉਹ, ਪਰ ਜਦੋਂ ਗੈਂ.ਗ.ਸ.ਟਰ ਇੱਕ ਆਪਣੀ ਫੈਮਿਲੀ ਤੋਂ ਦੂਰ ਹੈ, ਆਪਣੇ ਪੇਰੈਂਟਸ ਤੋਂ ਦੂਰ ਹੈ, ਪੇਰੈਂਟਸ ਬਜ਼ੁਰਗ ਨੇ, ਉਹਨਾਂ ਦੀ ਸੇਵਾ ਨਹੀਂ ਕਰ ਸਕਦੇ ਕਈ, ਤੇ ਜਦੋਂ ਉਹਨਾਂ ਨੂੰ ਰਾਤ ਨੂੰ ਲੋਕਅਪ 'ਚ ਇਕੱਲੇ ਨੂੰ ਬੰਦ ਕਰ ਦਿੰਦੇ ਆ ਜੇਲ੍ਹ ਦੇ ਵਿੱਚ, ਉਹਦਾ ਜਿਹੜਾ ਬ੍ਰੇਨ ਆਟੋਮੈਟਿਕ ਘਰ ਵੱਲ ਜਾਂਦਾ ਹੀ ਹੈ ਕਿ ਮੈਂ ਮੇਰੇ ਮਾਪਿਓ ਕੀ ਕਰਦਾ ਹੋਊਗਾ। ਹੁਣ ਜਦੋਂ ਆਦਮੀ ਘਰੇ ਹੁੰਦਾ, ਮੰਨ ਲਓ ਵੀ ਮੇਰੇ ਫਾਦਰ ਸਾਹਿਬ ਸੀਗੇ, ਮੈਂ ਜੇਲ੍ਹ 'ਚ ਸੀਗਾ, ਉਹਨਾਂ ਦੀ ਡੈਥ ਹੋ ਗਈ,
ਹੂੰ।
ਇੱਕ ਮਤਲਬ ਜਿੰਦਾ ਲਾਸ਼ ਵਾਲੀ ਗੱਲ ਹੀ ਹੈ। ਮੈਂ ਮਤਲਬ ਸੁਣ ਰਿਹਾ, ਦੇਖ ਰਿਹਾ ਵੀ ਕੀ ਹੋ ਰਿਹਾ, ਲੇਕਿਨ ਮੈਂ ਕੁਝ ਵੀ ਨਹੀਂ ਕਰ ਪਾ ਰਿਹਾ ਉਹਨਾਂ ਵਾਸਤੇ।
ਇਹ ਚੀਜ਼ਾਂ ਬਹੁਤ ਪਰੇਸ਼ਾਨ ਕਰਦੀਆਂ ਜੇਲ੍ਹ ਦੇ ਵਿੱਚ ਉਦੋਂ ਫਿਰ।
ਨੈਚੁਰਲ ਗੱਲ ਹੈ ਜੀ, ਪਰੇਸ਼ਾਨ ਤਾਂ ਕਰਦੇ ਆ ਵੀ ਦੇਖ ਰਹੇ ਆ ਵੀ ਦੁੱਖ, ਫੈਮਿਲੀ ਪਰੇਸ਼ਾਨ ਆ, ਦੁੱਖ ਹੋ ਰਿਹਾ, ਮੇਰੇ ਫਾਦਰ ਸਾਹਿਬ ਦੀ ਡੈਥ ਹੋ ਗਈ
ਹੂੰ, ਉਸ ਚੀਜ਼ ਦੀ ਹੂੰ। ਜਿਸ ਘੜੀ 'ਚ ਤੁਹਾਨੂੰ ਹੋਣਾ ਚਾਹੀਦਾ ਸੀ ਕੋਲ।
ਜੀ, ਤੇ ਸ਼ਾਇਦ ਮੈਂ ਬਾਹਰ ਹੁੰਦਾ ਤੇ ਉਹ ਦਸ ਸਾਲ ਹੋਰ ਜੀ ਸਕਦੇ ਸੀ।
ਹੂੰ।
ਕੋਈ ਮੰਨ ਲਓ ਵੀ ਗੈਂ.ਗ.ਸ.ਟਰ ਤਾਂ ਤੁਸੀਂ ਕਹਿ ਤਾ ਵੀ ਗੈਂ.ਗ.ਸ.ਟਰ, ਲੇਕਿਨ ਉਹਦੇ ਅੰਦਰ ਕੀ ਹੈ, ਉਹਦੇ ਅੰਦਰ ਕਿੰਨੇ ਇਮੋਸ਼ਨਸ ਨੇ, ਸੌਫਟ ਕਾਰਨਰ ਕਿੰਨੇ ਨੇ, ਉਹ ਤਾਂ ਨਹੀਂ ਨਾ ਪਤਾ। ਉਹ ਤਾਂ ਜਿਵੇਂ ਮੰਨ ਲਓ ਵੀ ਕੋਈ ਨਾਲ ਰਹਿ ਰਿਹਾ, ਉਹਨੂੰ ਹੀ ਪਤਾ ਨਹੀਂ ਵੀ ਕਿੰਨਾ ਸੌਫਟ ਹੈ, ਕਿਹਦੇ ਪ੍ਰਤੀ ਸੌਫਟ ਹੈ ਜਾਂ ਇਹਦੀ ਰੂਟੀਨ ਕੀ ਹੈ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਇੱਕ ਜਿੰਦਾ ਲਾਸ਼ ਹੀ ਆ ਜੇਲ੍ਹ 'ਚ, ਦੇਖ ਰਿਹਾ ਕੀ ਹੋ ਰਿਹਾ, ਫੀਲ ਉਹਨੂੰ ਕਰ ਸਕਦਾ ਵੀ ਕੀ ਹੋ ਰਿਹਾ, ਪਰ ਉਹਦੇ ਲਈ ਕੁਝ ਕਰ ਨਹੀਂ ਸਕ ਰਿਹਾ।
ਹੂੰ। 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 ਹੂੰ।
ਗੈਂ.ਗ.ਸ.ਟਰ ਦੇਖੋ ਪੋਲੀਟੀਕਲੀ ਬਣਾਉਂਦੇ ਆ।
ਹੂੰ।
ਮੈਂ ਇੱਕ ਆਮ ਘਰ ਦਾ ਇਨਸਾਨ ਆ, ਬੱਚਾ ਸੀਗਾ, ਮੈਂ ਘਰੇ ਬੈਠਿਆ ਹੋਣਾ, ਮੇਰੇ ਤੇ ਤਿੰਨ ਸੌ ਸੱਤ ਦਾ ਮੁਕੱਦਮਾ ਹੋ ਗਿਆ ਜੀ। ਮੈਂ ਜਿ- ਕਈ ਵਾਰੀ ਮੇਰੇ ਬ੍ਰਦਰ ਦਾ ਨਾਮ ਆ ਗਿਆ, ਉਹਦਾ ਕੋਈ ਕੇਸ ਕਿਸੇ 'ਚ ਕੋਈ ਰੌ- ਰੌਲਾ ਵੀ ਨਹੀਂ ਹੈ, ਉਹਦਾ ਨਾਮ ਪੈ ਗਿਆ।
ਹੂੰ।
ਹੁਣ ਚਲੋ ਕਈ ਵਾਰੀ ਸਿਚੁਏਸ਼ਨ ਇਦਾਂ ਦੀ ਬਣ ਜਾਂਦੀ, ਬੰਦਾ ਕਹਿੰਦਾ ਵੀ ਮੇਰੇ ਤੇ ਆਲਰੇਡੀ ਪਰਚੇ ਪੈ ਰਹੇ ਆ। ਮੈਂ ਜੇ ਤੁਹਾਨੂੰ ਆਪਣੇ ਕੇਸਾਂ ਦੀ ਲਿਸਟ ਦੇਵਾਂ ਤੇ ਮੇਰੇ 'ਚ ਸੱਤ ਅੱਠ ਕੇਸ ਇਦਾਂ ਦੇ ਸੀ ਵੀ ਜਿਹੜੇ ਕਿ ਪ੍ਰੈਸ਼ਰਾਈਜ਼ ਮੇਰੇ ਤੇ ਕ੍ਰੀਏਟ ਕੀਤੇ ਗਏ।
ਤੁਹਾਡਾ ਕੋਈ ਉਹਦੇ ਨਾਲ ਲੈਣਾ ਦੇਣਾ ਨਹੀਂ ਸੀ?
ਮੇਰਾ ਕੋਈ ਲੈਣਾ ਦੇਣਾ ਨਹੀਂ।
ਹੂੰ।
ਜਦੋਂ ਕੋਰਟ 'ਚ ਕੇਸ ਫਾਈਲ ਹੋਈ, ਗਵਾਹ ਗਵਾਹ ਗਏ ਉੱਥੇ, ਤੇ ਮੈਨੂੰ ਬਰੀ ਕਰ ਦਿੱਤਾ ਗਿਆ ਕੇਸਾਂ 'ਚੋਂ।
ਹੂੰ। ਪਰ ਜਿਹੜੀ ਖੱਜਲ ਖੁਆਰੀ ਹੋਈ ਉਹ ਹੋਈ।
ਖੱਜਲ ਖਰਾਬੀ ਤਾਂ ਫਿਰ ਹੋਣੀ ਹੀ ਹੈ ਜੀ ਜਦੋਂ ਇਹ ਤਾਂ ਚਲੋ ਮੈਨੂੰ ਐ ਲੱਗਦਾ ਕਿ ਸਮਾਂ ਮਾੜਾ ਸੀਗਾ ਤੇ ਉਸ ਸਮੇਂ ਚੋਂ ਨਿਕਲੇ ਆ।
ਹੂੰ।
ਪਰ ਇਹ ਆ ਵੀ ਗੈਂ.ਗ.ਸ.ਟਰ ਕਹਿਣਾ ਇੱਕ ਬੜੀ ਮੈਨੂੰ ਲੱਗਦਾ ਕਿ ਬਹੁਤ ਗਲਤ ਗੱਲ ਆ। ਆਮ ਲੋਕਾਂ ਨੂੰ ਸੁਣਨ 'ਚ ਤਾਂ ਬਹੁਤ ਚੰਗਾ ਲੱਗਦਾ ਹੋਣਾ ਵੀ ਗੈਂ.ਗ.ਸ.ਟਰ ਇਦਾਂ ਇਹ ਉਹ, ਪਰ ਜਦੋਂ ਗੈਂ.ਗ.ਸ.ਟਰ ਇੱਕ ਆਪਣੀ ਫੈਮਿਲੀ ਤੋਂ ਦੂਰ ਹੈ, ਆਪਣੇ ਪੇਰੈਂਟਸ ਤੋਂ ਦੂਰ ਹੈ, ਪੇਰੈਂਟਸ ਬਜ਼ੁਰਗ ਨੇ, ਉਹਨਾਂ ਦੀ ਸੇਵਾ ਨਹੀਂ ਕਰ ਸਕਦੇ ਕਈ, ਤੇ ਜਦੋਂ ਉਹਨਾਂ ਨੂੰ ਰਾਤ ਨੂੰ ਲੋਕਅਪ 'ਚ ਇਕੱਲੇ ਨੂੰ ਬੰਦ ਕਰ ਦਿੰਦੇ ਆ ਜੇਲ੍ਹ ਦੇ ਵਿੱਚ, ਉਹਦਾ ਜਿਹੜਾ ਬ੍ਰੇਨ ਆਟੋਮੈਟਿਕ ਘਰ ਵੱਲ ਜਾਂਦਾ ਹੀ ਹੈ ਕਿ ਮੈਂ ਮੇਰੇ ਮਾਪਿਓ ਕੀ ਕਰਦਾ ਹੋਊਗਾ। ਹੁਣ ਜਦੋਂ ਆਦਮੀ ਘਰੇ ਹੁੰਦਾ, ਮੰਨ ਲਓ ਵੀ ਮੇਰੇ ਫਾਦਰ ਸਾਹਿਬ ਸੀਗੇ, ਮੈਂ ਜੇਲ੍ਹ 'ਚ ਸੀਗਾ, ਉਹਨਾਂ ਦੀ ਡੈਥ ਹੋ ਗਈ,
ਹੂੰ
ਇੱਕ ਮਤਲਬ ਜਿੰਦਾ ਲਾਸ਼ ਵਾਲੀ ਗੱਲ ਹੀ ਹੈ। ਮੈਂ ਮਤਲਬ ਸੁਣ ਰਿਹਾ, ਦੇਖ ਰਿਹਾ ਵੀ ਕੀ ਹੋ ਰਿਹਾ, ਲੇਕਿਨ ਮੈਂ ਕੁਝ ਵੀ ਨਹੀਂ ਕਰ ਪਾ ਰਿਹਾ ਉਹਨਾਂ ਵਾਸਤੇ।
ਇਹ ਚੀਜ਼ਾਂ ਬਹੁਤ ਪਰੇਸ਼ਾਨ ਕਰਦੀਆਂ ਜੇਲ੍ਹ ਦੇ ਵਿੱਚ ਉਦੋਂ ਫਿਰ।
ਨੈਚੁਰਲ ਗੱਲ ਹੈ ਜੀ, ਪਰੇਸ਼ਾਨ ਤਾਂ ਕਰਦੇ ਆ ਵੀ ਦੇਖ ਰਹੇ ਆ ਵੀ ਦੁੱਖ, ਫੈਮਿਲੀ ਪਰੇਸ਼ਾਨ ਆ, ਦੁੱਖ ਹੋ ਰਿਹਾ, ਮੇਰੇ ਫਾਦਰ ਸਾਹਿਬ ਦੀ ਡੈਥ ਹੋ ਗਈ
ਉਸ ਚੀਜ਼ ਦੀ ਹੂੰ ਜਿਸ ਘੜੀ 'ਚ ਤੁਹਾਨੂੰ ਹੋਣਾ ਚਾਹੀਦਾ ਸੀ ਕੋਲ।
ਜੀ, ਤੇ ਸ਼ਾਇਦ ਮੈਂ ਬਾਹਰ ਹੁੰਦਾ ਤੇ ਉਹ ਦਸ ਸਾਲ ਹੋਰ ਜੀ ਸਕਦੇ ਸੀ।
ਹੂੰ
ਕੋਈ ਮੰਨ ਲਓ ਵੀ ਗੈਂਗਸਟਰ ਤਾਂ ਤੁਸੀਂ ਕਹਿ ਤਾ ਵੀ ਗੈਂਗਸਟਰ, ਲੇਕਿਨ ਉਹਦੇ ਅੰਦਰ ਕੀ ਹੈ, ਉਹਦੇ ਅੰਦਰ ਕਿੰਨੇ ਇਮੋਸ਼ਨਸ ਨੇ, ਸੌਫਟ ਕਾਰਨਰ ਕਿੰਨੇ ਨੇ, ਉਹ ਤਾਂ ਨਹੀਂ ਨਾ ਪਤਾ। ਉਹ ਤਾਂ ਜਿਵੇਂ ਮੰਨ ਲਓ ਵੀ ਕੋਈ ਨਾਲ ਰਹਿ ਰਿਹਾ, ਉਹਨੂੰ ਹੀ ਪਤਾ ਨਹੀਂ ਵੀ ਕਿੰਨਾ ਸੌਫਟ ਹੈ, ਕਿਹਦੇ ਪ੍ਰਤੀ ਸੌਫਟ ਹੈ ਜਾਂ ਇਹਦੀ ਰੂਟੀਨ ਕੀ ਹੈ।
ਹੂੰ
ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਇੱਕ ਜਿੰਦਾ ਲਾਸ਼ ਹੀ ਆ ਜੇਲ੍ਹ 'ਚ, ਦੇਖ ਰਿਹਾ ਕੀ ਹੋ ਰਿਹਾ, ਫੀਲ ਉਹਨੂੰ ਕਰ ਸਕਦਾ ਵੀ ਕੀ ਹੋ ਰਿਹਾ, ਪਰ ਉਹਦੇ ਲਈ ਕੁਝ ਕਰ ਨਹੀਂ ਸਕ ਰਿਹਾ।
ਹੂੰ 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 ਹੂੰ।